ਤੁਹਾਡਾ ਕੈਨੇਡਾ ਦੀ ਪੀਆਰ ਦਾ ਸੁਪਨਾ ਪੂਰਾ ਹੋ ਸਕਦਾ ਹੈ। ਕਿਵੇਂ? ਜੇਕਰ ਤੁਸੀਂ ਕੈਨੇਡਾ ਦੇ ਦੋ ਪ੍ਰੋਗਰਾਮਾਂ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੋ, ਤਾਂ ਫਿਰ ਇਹ ਰਾਹ ਤੁਹਾਡੇ ਲਈ ਪੀਆਰ ਦਾ ਰਾਹ ਸੁਖਾਲਾ ਕਰ ਸਕਦਾ ਹੈ। ਇਸ ਪ੍ਰਣਾਲੀ ਨੂੰ ਲਾਗੂ ਕਰਨ ਤੋਂ ਪਹਿਲਾਂ ਕੋਈ ਵੀ ਸਿੱਧੇ ਸੂਬੇ 'ਚ ਅਰਜ਼ੀ ਦੇ ਸਕਦਾ ਸੀ। ਇਸ ਗੱਲ ਵੱਲ ਵੀ ਇਸ਼ਾਰਾ ਕਰ ਰਹੇ ਨੇ ਕਿ ਬੇਸ਼ੱਕ CRS score ਦੀ ਸੂਈ ਉਤਾਂਹ ਵੱਲ ਨੂੰ ਜਾ ਰਹੀ ਹੈ ਵੱਖ-ਵੱਖ ਸਟਰੀਮ ਦੇ ਵਿੱਚ, ਪਰ ਪੀਆਰ ਲਈ ਦਰਵਾਜ਼ੇ ਲਗਾਤਾਰ ਖੁੱਲ੍ਹ ਰਹੇ ਨੇ। ਇਮੀਗ੍ਰੇਸ਼ਨ ਪਾਲਿਸੀ ਨੂੰ ਹੋਰ ਜ਼ਿਆਦਾ ਟਾਈਟ ਕੀਤਾ ਜਾ ਸਕਦਾ ਹੈ। ਸਭ ਤੋਂ ਮਹੱਤਵਪੂਰਨ ਇਹ ਹੈ ਕਿ ਤੁਸੀਂ ਆਪਣੀ ਡਾਕੂਮੈਂਟੇਸ਼ਨ ਤੇ ਸਭ ਤੋਂ ਜ਼ਿਆਦਾ ਧਿਆਨ ਦਿਓ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਤੁਹਾਡਾ ਕੈਨੇਡਾ ਦੀ ਪੀਆਰ ਦਾ ਸੁਪਨਾ ਪੂਰਾ ਹੋ ਸਕਦਾ ਹੈ। ਕਿਵੇਂ? ਜੇਕਰ ਤੁਸੀਂ ਕੈਨੇਡਾ ਦੇ ਦੋ ਪ੍ਰੋਗਰਾਮਾਂ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੋ, ਔਰ ਜੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਉੱਤੇ ਧਿਆਨ ਕੇਂਦਰਿਤ ਕਰਦੇ ਹੋ, ਆਪਣੀ ਅਰਜ਼ੀ ਦਾਖਲ ਕਰਨ ਲੱਗਿਆਂ ਇਹ ਦੇਖਦੇ ਹੋ ਕਿ ਕੀ ਇਹਨਾਂ ਪ੍ਰੋਗਰਾਮਾਂ ਲਈ ਤੁਹਾਡੇ CRS score ਬਣਦੇ ਨੇ, ਤੁਹਾਡੀ ਸਟਰੀਮ ਇਹ ਸਹੀ ਹੈ, ਤਾਂ ਫਿਰ ਇਹ ਰਾਹ ਤੁਹਾਡੇ ਲਈ ਪੀਆਰ ਦਾ ਰਾਹ ਸੁਖਾਲਾ ਕਰ ਸਕਦਾ ਹੈ। ਦਰਅਸਲ ਨਿਊ ਫੰਡਲੈਂਡ ਤੇ ਲੈਬਰਾਡੋਰ ਨੇ ਇਸੇ ਸਾਲ ਫਰਵਰੀ ਮਹੀਨੇ 'ਚ ਐਕਸਪ੍ਰੈਸ਼ਨ ਆਫ ਇੰਟਰਸਟ ਪ੍ਰੋਗਰਾਮ ਨੂੰ ਅਪਣਾਇਆ ਸੀ। 2025 'ਚ ਆਪਣੇ ਤੀਜੇ ਦੌਰ ਦੇ ਸੱਦੇ ਰਾਹੀਂ ਸੂਬਾਈ ਇਮੀਗ੍ਰੇਸ਼ਨ ਲਈ 405 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ, ਜਿਹਦੇ ਵਿੱਚ 351 ਸੱਦੇ NL PNP ਅਤੇ 54 ਸੱਦੇ AIP ਰਾਹੀਂ ਦੇ ਦਿੱਤੇ ਗਏ ਨੇ। ਸੱਦਾ ਪੱਤਰਾਂ ਦੇ ਇਸ ਦੌਰ ਨੇ, ਜੋ ਕਿ 29 ਮਈ 2025 ਨੂੰ ਸ਼ੁਰੂ ਹੋਇਆ ਸੀਗਾ, ਉਹਨਾਂ ਉਮੀਦਵਾਰਾਂ ਦੀ ਚੋਣ ਕੀਤੀ ਜਿਨ੍ਹਾਂ ਨੇ Newfoundland and Labrador Provincial Nominee Program ਤੇ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਸੂਬੇ ਨੂੰ EOI ਜਮ੍ਹਾਂ ਕਰਵਾਏ ਸਨ। ਇਹਦੇ ਪਹਿਲੇ ਡਰਾ ਤਹਿਤ 3 ਅਪ੍ਰੈਲ ਨੂੰ 258 ਉਮੀਦਵਾਰਾਂ ਨੂੰ ITA ਭੇਜੇ ਗਏ ਅਤੇ ਮਈ 8 ਨੂੰ 328 ਉਮੀਦਵਾਰਾਂ ਨੂੰ ਸੱਦਾ ਪੱਤਰ ਭੇਜੇ ਗਏ। ਇਸ ਦੇ ਪਹਿਲੇ ਡਰਾ ਤਹਿਤ 3 ਅਪ੍ਰੈਲ ਨੂੰ 258 ਉਮੀਦਵਾਰਾਂ ਨੂੰ ITA ਭੇਜੇ ਗਏ ਤੇ ਮਈ 8 ਨੂੰ 328 ਉਮੀਦਵਾਰਾਂ ਨੂੰ ਸੱਦੇ ਪੱਤਰ ਭੇਜੇ ਗਏ। ਇਸੇ ਦੌਰਾਨ ਸਟੇਟ ਨੇ ਆਪਣੇ AIP ਰਾਹੀਂ ਤਿੰਨ ਚੋਣ ਦੌਰਾਂ ਦੇ ਵਿੱਚ 151 ਸੱਦੇ ਜਾਰੀ ਕੀਤੇ। 2025 ਲਈ ਇਹਦੀ ਕੁੱਲ ਪ੍ਰੋਵਿੰਸ਼ੀਅਲ ਨੋਮੀਨੀ ਅਲਾਟਮੈਂਟ 2525 ਹੈ ਤੇ ਇਹ ਫੈਡਰਲ ਸਰਕਾਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹਨੂੰ 1000 ਹੋਰ ਵਧਾਉਣ ਦੀ ਕੋਸ਼ਿਸ਼ 'ਚ ਲੱਗੀ ਹੈ, ਤਾਂ ਕਿ ਆਰਥਿਕ ਇਮੀਗ੍ਰੇਸ਼ਨ ਸਲਾਟ ਪ੍ਰਾਪਤ ਕਰਨ ਤੋਂ ਬਾਅਦ, ਜਿਹਦੇ ਤੋਂ ਬਾਅਦ ਨਾਮਜ਼ਦਗੀ ਅਲਾਟਮੈਂਟ ਜਿਹੜੀ ਆ ਉਹ ਅੱਧੀ ਕਰ ਦਿੱਤੀ ਗਈ ਸੀ। ਨਿਊ ਫੰਡਲੈਂਡ ਤੇ ਲੈਬਰਾਡੋਰ 'ਚ ਇਮੀਗ੍ਰੇਸ਼ਨ ਕਰਨ 'ਚ ਦਿਲਚਸਪੀ ਰੱਖਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਸੂਬੇ ਦੇ ਆਨਲਾਈਨ ਇਮੀਗ੍ਰੇਸ਼ਨ ਐਕਸਲਰੇਟਰ ਰਾਹੀਂ EOI ਜਮ੍ਹਾਂ ਕਰਕੇ ਸ਼ੁਰੂਆਤ ਕਰਨੀ ਪਵੇਗੀ। ਇੱਕ ਵਾਰ ਤੁਸੀਂ EOI ਜਮ੍ਹਾਂ ਹੋ ਜਾਣ ਤੋਂ ਬਾਅਦ ਇਹ ਜਮ੍ਹਾਂ ਹੋਣ ਦੀ ਮਿਤੀ ਤੋਂ ਸਿਰਫ 12 ਮਹੀਨਿਆਂ ਲਈ ਪੂਲ ਦੇ ਵਿੱਚ ਰਹੇਗੀ। ਇਸ ਤੋਂ ਬਾਅਦ ਇਸ ਦੀ ਮਿਆਦ ਖਤਮ ਹੋ ਜਾਏਗੀ। ਜੇਕਰ ਸੂਬੇ ਦੁਆਰਾ ਚੁਣਿਆ ਜਾਂਦਾ ਆ ਤਾਂ ਇੱਕ ਸੂਬਾਈ ਇਮੀਗ੍ਰੇਸ਼ਨ ਉਮੀਦਵਾਰ ਨੂੰ ਇੱਕ ITA ਪ੍ਰਾਪਤ ਹੋਵੇਗਾ ਤੇ ਉਹ NL PNP ਨੂੰ ਇੱਕ ਪੂਰੀ ਅਰਜ਼ੀ ਜਮ੍ਹਾਂ ਕਰਵਾ ਸਕਦਾ ਹੈ। ਜੇਕਰ ਉਹ AIP ਰਾਹੀਂ ਇਮੀਗ੍ਰੇਸ਼ਨ ਕਰਨਾ ਚਾਹੁੰਦਾ ਆ ਤਾਂ ਉਹਨਾਂ ਦਾ ਮਾਲਕ ਆਪਣੀ ਅਰਜ਼ੀ ਜਮ੍ਹਾਂ ਕਰਵਾਉਣ ਲਈ ਜ਼ਿੰਮੇਵਾਰ ਹੋਏਗਾ, ਮਤਲਬ EMPLOYER ਅਰਜ਼ੀ ਜਮ੍ਹਾਂ ਕਰਵਾਉਣ ਲਈ ਜ਼ਿੰਮੇਵਾਰ ਹੋਏਗਾ। ਜਿਹੜੇ ਲੋਕ ਅਰਜ਼ੀ ਦੇ ਸਮੇਂ ਕੈਨੇਡਾ ਦੇ ਵਿੱਚ ਮੌਜੂਦ ਨਹੀਂ ਹਨ, ਉਹਨਾਂ ਨੂੰ ਆਪਣੇ ਸੰਭਾਵੀ ਮਾਲਕ ਤੋਂ ਇੱਕ ਇਨਵਾਈਟੀ ਕੋਡ ਪ੍ਰਾਪਤ ਕਰਨ ਦੀ ਲੋੜ ਹੋਵੇਗੀ। ਇਸ ਤੋਂ ਬਿਨਾਂ ਉਮੀਦਵਾਰ NL PNP ਜਾਂ AIP ਲਈ ਅਰਜ਼ੀ ਨਹੀਂ ਦੇ ਸਕਦੇ। ਕੈਨੇਡਾ 'ਚ ਮੌਜੂਦ ਵਿਅਕਤੀਆਂ ਨੂੰ ਇਸ ਕੋਡ ਦੀ ਲੋੜ ਨਹੀਂ ਹੈ। ਇੱਕ ਵਾਰ ITA ਜਾਰੀ ਹੋਣ ਤੋਂ ਬਾਅਦ ਵਿਦੇਸ਼ੀ ਨਾਗਰਿਕਾਂ ਕੋਲ ਆਪਣੀ ਅਰਜ਼ੀ ਜਮ੍ਹਾਂ ਕਰਵਾਉਣ ਲਈ 60 ਦਿਨ ਤੱਕ ਦਾ ਸਮਾਂ ਹੁੰਦਾ ਹੈ। ਇਸ ਪ੍ਰਣਾਲੀ ਨੂੰ ਲਾਗੂ ਕਰਨ ਤੋਂ ਪਹਿਲਾਂ ਕੋਈ ਵੀ ਸਿੱਧੇ ਸੂਬੇ 'ਚ ਅਰਜ਼ੀ ਦੇ ਸਕਦਾ ਸੀ। ਇਸ ਤੋਂ ਪਹਿਲਾਂ ਕੈਨੇਡਾ ਵੱਲੋਂ 4 ਜੂਨ ਨੂੰ ਇੱਕ ਡਰਾ ਕੱਢਿਆ ਗਿਆ ਸੀ, ਜੋ ਹੈਲਥ ਕੇਅਰ ਤੇ ਸੋਸ਼ਲ ਸਰਵਿਸਿਜ਼ ਲਈ ਸੀ। ਇਹਦੇ ਤੋਂ ਪਹਿਲਾਂ 2 ਜੂਨ ਨੂੰ ਵੀ PNP ਰਾਹੀਂ 277 ਉਮੀਦਵਾਰਾਂ ਲਈ ਡਰਾ ਕੱਢਿਆ ਗਿਆ ਸੀ। ਜੂਨ ਮਹੀਨੇ ਦੇ ਸ਼ੁਰੂ 'ਚ ਹੀ ਨਿਕਲ ਰਹੇ ਡਰਾ ਇਸ ਗੱਲ ਵੱਲ ਵੀ ਇਸ਼ਾਰਾ ਕਰ ਰਹੇ ਨੇ ਕਿ ਬੇਸ਼ੱਕ CRS score ਦੀ ਸੂਈ ਉਤਾਂਹ ਵੱਲ ਨੂੰ ਜਾ ਰਹੀ ਹੈ ਵੱਖ-ਵੱਖ ਸਟਰੀਮ ਦੇ ਵਿੱਚ, ਪਰ PR ਲਈ ਦਰਵਾਜ਼ੇ ਲਗਾਤਾਰ ਖੁੱਲ੍ਹ ਰਹੇ ਨੇ। ਇਸ ਦੇ ਨਾਲ ਇਹ ਵੀ ਧਿਆਨ ਰੱਖਣਾ ਪਵੇਗਾ ਕਿ ਟਰੂਡੋ ਦੇ ਕਾਰਜਕਾਲ ਦੇ ਆਖਰੀ ਦਿਨਾਂ 'ਚ ਇਮੀਗ੍ਰੇਸ਼ਨ ਨੀਤੀਆਂ 'ਚ ਕੀਤੀਆਂ ਗਈਆਂ ਤਬਦੀਲੀਆਂ ਤੇ ਸਖਤੀਆਂ ਨਵੀਂ ਸਰਕਾਰ ਦੇ ਮੌਕੇ ਵੀ ਕਾਇਮ ਰਹਿ ਸਕਦੀਆਂ ਨੇ ਅਤੇ ਇਮੀਗ੍ਰੇਸ਼ਨ ਪਾਲਿਸੀ ਨੂੰ ਹੋਰ ਜ਼ਿਆਦਾ ਟਾਈਟ ਕੀਤਾ ਜਾ ਸਕਦਾ ਹੈ। ਦਸਤਾਵੇਜ਼ਾਂ ਦੀ ਸਕਰੀਨਿੰਗ ਹੋਰ ਸਖਤ ਕੀਤੀ ਜਾ ਸਕਦੀ ਹੈ। ਸੈਕੰਡਰੀ ਵੈਰੀਫਿਕੇਸ਼ਨ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਦਸਤਾਵੇਜ਼ਾਂ ਦੇ ਵਿੱਚ ਗਲਤੀ ਦੇ ਚੱਲਦਿਆਂ ਡਿਲੇ ਜਾਂ ਰਿਜੈਕਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। PNP 'ਚ ਕੰਪੀਟੀਸ਼ਨ ਵੱਧ ਸਕਦਾ ਹੈ। ਇਹ ਲਈ ਜ਼ਰੂਰੀ ਹੈ ਕਿ ਜੇਕਰ ਤੁਸੀਂ ਕੈਨੇਡਾ ਆਉਣ ਦੀ ਇੱਛਾ ਰੱਖਦੇ ਹੋ ਤਾਂ CRS score ਨੂੰ ਵਧਾਉਣਾ ਪਵੇਗਾ, ਆਇਲਸ ਦੇ ਚੰਗੇ ਬੈਂਡ ਲਿਆਉਣੇ ਪੈਣਗੇ, ਵਰਕ ਐਕਸਪੀਰੀਅੰਸ ਤੇ ਵੀ ਧਿਆਨ ਦੇਣਾ ਪਵੇਗਾ। ਇਸ ਤੋਂ ਇਲਾਵਾ ਫ੍ਰੈਂਚ ਸਪੀਕਿੰਗ ਲੋਕਾਂ ਲਈ ਬਹੁਤ ਚੰਗੇ ਮੌਕੇ ਹੋਣਗੇ ਜੇਕਰ ਫ੍ਰੈਂਚ ਸਿੱਖੀ ਜਾ ਸਕਦੀ ਹੈ ਤੇ ਇਸ ਤੇ ਜ਼ੋਰ ਦਿੱਤਾ ਜਾਵੇ, ਤਾਂ ਕਿ ਜਦੋਂ ਤੁਸੀਂ ਕੈਨੇਡਾ ਪਹੁੰਚੋ ਤਾਂ ਤੁਸੀਂ ਇੱਥੇ ਸੈੱਟ ਹੋ ਸਕੋ ਤੇ PR ਹਾਸਲ ਕਰਨ ਦੇ ਵਿੱਚ ਆਸਾਨੀ ਰਹੇ। ਜੇਕਰ ਤੁਸੀਂ PNP ਰਾਹੀਂ ਆਉਣਾ ਚਾਹੁੰਦੇ ਹੋ ਤਾਂ ਪ੍ਰੋਗਰਾਮਸ ਨੂੰ ਚੰਗੀ ਤਰੀਕੇ ਨਾਲ ਟਰੈਕ ਕਰੋ, ਦੇਖੋ ਕਿਸ ਪ੍ਰੋਗਰਾਮ ਲਈ ਤੁਸੀਂ ਐਲੀਜੀਬਲ ਹੋ ਤੇ ਅਖੀਰ ਦੇ ਵਿੱਚ ਸਭ ਤੋਂ ਮਹੱਤਵਪੂਰਨ ਇਹ ਹੈ ਕਿ ਤੁਸੀਂ ਆਪਣੀ ਡਾਕੂਮੈਂਟੇਸ਼ਨ ਤੇ ਸਭ ਤੋਂ ਜ਼ਿਆਦਾ ਧਿਆਨ ਦਿਓ, ਕਿਉਂਕਿ canada immigration ਦਸਤਾਵੇਜ਼ਾਂ ਤੇ ਸਭ ਤੋਂ ਪਹਿਲਾਂ ਧਿਆਨ ਦਿੰਦਾ ਆ। ਫਿਲਹਾਲ ਅੱਜ ਦੇ ਲਈ ਇੰਨਾ ਹੀ, ਦਿਓ ਇਜਾਜ਼ਤ, ਦੇਖਦੇ ਰਹੋ TV Punjab.